ਫੋਨ ਤੇ ਰੱਖ ਲੈਂਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੰਦਬਾਜੇ ਦੇ ਵਿੱਚ। ਚੰਦਬਾਜਾ ਪਿੰਡ ਆ ਜਿਹੜਾ ਮਿੱਤਰੋ, ਇਹ ਇੱਕ ਵੱਡਾ ਪਿੰਡ ਆ ਤੇ ਵੱਡੇ ਹਾਈਵੇ ਦੇ ਉੱਤੇ ਹੀ ਪਿੰਡ ਰਹਿ ਜਾਂਦਾ। ਜਦੋਂ ਤੁਸੀਂ ਮੁੱਦਕੀ ਵਾਲੇ ਪਾਸਿਓਂ ਆ ਕੇ ਫਰੀਦਕੋਟ ਵਾਲੇ ਪਾਸੇ ਨੂੰ ਜਾਓਗੇ ਤਾਂ ਜਿਹੜਾ ਪਹਿਲਾ ਪੁਲ ਆਉਂਦਾ ਵਾ ਉਹ ਚੰਦਬਾਜੇ ਦਾ ਪੁਲ ਆਉਂਦਾ। ਤੁਸੀਂ ਪੁਲ ਨਹੀਂ ਚੜ੍ਹਨਾ, ਪੁਲ ਦੇ ਨਾਲ ਹੀ ਉਸੇ ਹੱਥ ਹੀ ਤੁਸੀਂ ਬਸ ਥੋੜਾ ਜਿਹਾ ਥੱਲੇ ਉਤਰ ਕੇ ਬਾਹਰ ਖੇਤਾਂ ਦੇ ਵੱਲ ਨੂੰ ਇੱਟਾਂ ਵਾਲੀ ਪਈ ਆਊਗੀ, ਉਹ ਸਿੱਧੀ ਤੁਰੇ ਆਉਣਾ ਮਿੱਤਰੋ। ਡਾਂਡੇ ਮਿੰਡੇ ਤੁਹਾਨੂੰ ਉਹ ਅੱਗੇ ਨਾ ਕੇ ਸੂਏ ਤੇ ਸੂਏ ਦੇ ਨਾਲ ਦੀ ਫਿਰ ਇੱਕ ਪਈ ਆਊਗੀ। ਬਾਈ ਨਾਲ ਸੰਪਰਕ ਕਰ ਲਿਓ ਤੁਸੀਂ, ਨੰਬਰ ਲੈ ਦੂੰਗਾ ਮੈਂ। ਇੱਕ ਗਾਂ ਵਿਕਾਊ ਆ ਮਿੱਤਰੋ, ਚੰਗੇ ਦੁੱਧ ਦੀ ਮਾਲਕਣ, ਕੱਚੀ ਜ਼ਰੂਰ ਆ ਹਜੇ ਕੁਝ ਕੁ ਦਿਨਾਂ ਦੀ। ਇਹਦੀ ਡਿਟੇਲ ਜਾਣ ਦੇਣਾ, ਕੀ ਡਿਟੇਲ ਆ, ਕੀ ਰੇਟ ਆ, ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰ ਲੈਣੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਬਹੁਤ ਵਧੀਆ।
ਅੱਛਾ, ਨਾਮ ਦੱਸੀਏ ਵੀਰੇ ਇੱਕ ਵਾਰੀ ਆਪਣਾ ਬਾਈ।
ਗੁਰਤੇਜ ਸਿੰਘ ਜੀ, ਪਿੰਡ ਚੰਦਬਾਜਾ ਜੀ।
ਗੁਰਤੇਜ ਸਿੰਘ। ਅੱਛਾ ਠੀਕ ਹੈ ਗੁਰਤੇਜ ਬਾਈ, ਫਿਰ ਜਾਨਵਰ ਦੁੱਧ ਤੇ ਰੱਖੇ ਹੋਏ ਸਾਰੇ?
ਹਾਂਜੀ, ਗਾਵਾਂ ਦੁੱਧ ਤੇ ਸਾਰੀਆਂ ਜੀ।
ਠੀਕ ਆ ਬਾਈ, ਮਗਰ ਵੱਛੀਆਂ ਵੱਛੀਆਂ ਹੀਫਰ ਤਿਆਰ ਕਰ ਲੈਣੇ ਆ।
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ ਗੁਰਤੇਜ ਬਾਈ, ਜਿਹੜੀ ਵੈੜ ਗਾਂ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਇਹਨੇ ਸੂਣਾ ਵਾ। ਕਿੰਨੇ ਦਿਨ ਪਏ ਆ ਗੁਰਤੇਜ ਵੀਰੇ ਇਹਦੇ ਸੂਣ ਦੇ ਵਿੱਚ ਹਜੇ?
ਹਾਂਜੀ, ਤੀਜਾ ਸੂਆ ਸੂਣਾ ਜੀ। ਇਹਦੇ 8 ਤਰੀਕ ਨੂੰ ਦਿਨ ਪੂਰੇ ਆ ਜੀ।
8 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਕਿੰਨਾ ਦੁੱਧ ਦੇ ਦਿੰਦੀ ਆ ਗੁਰਤੇਜ ਬਾਈ ਇਹ?
ਇਹ ਪਿਛਲੀ ਵਾਰ 28 29 ਲੀਟਰ ਚੋਇਆ ਦੂਜੇ ਸੂਏ ਥੱਲੋਂ ਜੀ।
ਦੂਜੇ ਸੂਏ 29 29 ਲੀਟਰ ਦੇ ਥੱਲੋਂ ਚੋਇਆ ਹੋਇਆ।
ਹਾਂਜੀ।
ਠੀਕ ਆ ਵੀਰੇ, ਤੇ ਚਵਾਈ ਚੁਈ ਦੀ ਕਿਵੇਂ ਆ ਵੀਰੇ?
ਬਹੁਤ ਪੋਲੀ ਹੈ ਜੀ, ਜਮਾ ਓਕੇ ਆ।
ਓਕੇ ਜਮਾ। ਐਤਕੀ ਸੀਮਨ ਕਿਹੜਾ ਭਰਾਤਾ ਬਾਈ ਇਹਨੂੰ?
ਸੀਮਨ ਤਾਂ ਨਹੀਂ ਚੇਤਾ ਜੀ ਗਿਆ।
ਠੀਕ ਆ ਵੀਰੇ।
ਹਾਂਜੀ।
ਤੇ ਵੀਰੇ ਹੁਣ ਤੂੰ ਵੇਚਣੀ ਆ ਭਰਾ, ਰੇਟ ਰੂਟ ਕੀ ਤੈਅ ਕੀਤਾ ਬਾਈ?
ਹਾਂਜੀ। ਰੇਟ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਵੀਰੇ, ਕੱਢੀ ਬਾਹਰ ਨੂੰ ਤੋਰੀ ਭਰਾ ਇਹਨੂੰ, ਖੋਲੀ ਮਾੜਾ ਜਿਹਾ। ਲੈ ਮਿੱਤਰੋ, ਤੀਜਾ ਸੂਆ ਸੂੰਦੀ ਆ ਕਰਮਾਂ ਵਾਲੀ, ਸੂਣ ਦੇ ਵਿੱਚ ਹਜੇ 8 ਤਰੀਕ ਨੂੰ ਦਿਨ ਪੂਰੇ ਆ, 4 ਤਰੀਕ ਨੂੰ ਮੈਂ ਵੀਡੀਓ ਫਿਲਮਾ ਰਿਹਾ। ਦੀ ਦੁਕਾਨ ਤੋਂ ਭਾਵ ਆ ਵੀ ਇਹਨੇ ਹਜੇ 2-4 ਦਿਨ ਆਹ ਪਏ ਆ ਤੇ ਕੁਝ 2-4 ਦਿਨ ਉੱਪਰ ਲੈ ਗਈ, ਹਫਤੇ ਦੀ ਕੱਚੀ ਮੰਨ ਕੇ ਖਰੀਦਿਆ ਜੇ। ਮਧਰੀ ਡੋਲ ਦੇ ਵਿੱਚ ਗਾਂ, ਚੰਗੇ ਗੋਬਾ ਵਾਲੀ, ਚੰਗੀ ਜਾਨ ਵਾਲੀ, ਲਹੂ ਪਾਣੀ ਵਾਲੀ ਵੈੜਾ ਲਿਆ ਮਿੱਤ ਵੀਰੇ। ਸੋਹਣਾ ਪ੍ਰਿੰਟ ਆ, ਸੋਹਣੀ ਨਸਲ ਆ, ਮੂੰਹ ਮਾਂ ਦੀ ਫੇਸ ਕੁਆਲਿਟੀ ਚੰਗੀ ਆ। ਬਾਕੀ ਬਾਡੀ ਬਣਤਰ ਦੀ ਗਾਂ ਖੁੱਲੀ ਡੁੱਲੀ ਆ ਮਿੱਤਰੋ, ਦੇਖ ਸਕਦੇ ਆ ਤੁਸੀਂ। ਲੇਵਾ ਜ਼ਰੂਰ ਥੋੜਾ ਜਿਹਾ ਆਪਾਂ ਕਹਿ ਸਕਦੇ ਆ ਵੀ ਨੀਵਾਂ ਪਣ, ਜਿਹਨੂੰ ਆਪਾਂ ਬਾਹਲਾ ਟੁੱਟਵਾਂ ਵੀ ਨਹੀਂ ਲੇਵਾ, ਲੇਵੇ ਦਾ ਡਿਜ਼ਾਈਨ ਆ ਜਿਹੜਾ ਉਹ ਭਰਮਾ ਵਾ ਮਿੱਤਰੋ। ਇੱਕ ਟੁੱਟਵਾਂ ਲੇਵਾ ਹੁੰਦਾ, ਪਿੱਛੋਂ ਦਿਖਾਉਂਦਾ ਹੀ ਕੁਝ ਨਹੀਂ ਹੁੰਦਾ ਪਸ਼ੂ, ਤੇ ਅਗਾਂਹ ਇਹਨੂੰ ਗੁੱਛਾ ਜਿਹਾ ਦੀਂਦਾ ਹੁੰਦਾ, ਉਹ ਚੀਜ਼ ਨਹੀਂ ਗੀ ਇਹਨੂੰ। ਇਹਨੂੰ ਲੇਵਾ ਜਿਹੜਾ ਹੈਗਾ ਵਾ ਉਹ ਲੰਬਾਈ ਚੜਾਈ ਵਾਲਾ ਵਾ ਮਿੱਤਰੋ। ਹਜੇ ਇਹਨੇ ਭਰ ਵੀ ਜਾਣਾ ਵਾ। ਰੇਟ ਬਾਈ ਨੇ ਫੋਨ ਦੇ ਉੱਤੇ ਤੈਅ ਕਰਨਾ ਵਾ। ਗੱਲਬਾਤ ਲਈ ਆਪਾਂ ਗੁਰਤੇਜ ਬਾਈ ਦਾ ਨੰਬਰ ਲੈ ਲੈਨੇ। ਵੀਰੇ ਨੰਬਰ ਦੱਸੀ ਗੁਰਤੇਜ ਬਾਈ।
83600 ਪੂਰਾ ਜੀ, 73457 ਜੀ।
ਜੀ। 83600 ਪੂਰਾ, 73457।
73457 ਜੀ।
ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਹੁਣਾਂ ਦੇ ਨਾਲ ਤੁਸੀਂ ਰਾਬਤਾ ਕਾਇਮ, ਤੇ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ।
57 ਜੀ।
ਪਿੰਡ ਚੰਦਬਾਜਾ ਤੇ ਜ਼ਿਲ੍ਹਾ ਫਰੀਦਕੋਟ।